ਜਮਾਤ ਚੌਥੀ, ਵਿਸ਼ਾ ਗਣਿਤ, ਅਭਿਆਸ 2.4। ਵਿਸਤ੍ਰਿਤ ਵਿਧੀ ਰਾਹੀਂ ਗੁਣਨਫਲ ਪਤਾ ਕਰੋ। 52 ਗੁਣਾ 7। ਇਸ ਸਵਾਲ ਨੂੰ ਹੱਲ ਕਰਨ ਲਈ 52 ਨੂੰ 50 ਜੋੜ 2 ਵਿੱਚ ਤੋੜਦੇ ਹਾਂ। 50 ਗੁਣਾ 7 ਜੋੜ 2 ਗੁਣਾ 7, 350 ਜੋੜ 14, 364। ਇਸ ਤਰ੍ਹਾਂ 50 ਗੁਣਾ 7 ਬਰਾਬਰ 364। 63 ਗੁਣਾ 4। ਇਸ ਸਵਾਲ ਨੂੰ ਹੱਲ ਕਰਨ ਲਈ 63 ਨੂੰ 60 ਜੋੜ 3 ਵਿੱਚ ਤੋੜਦੇ ਹਾਂ। 60 ਗੁਣਾ 4 ਜੋੜ 3 ਗੁਣਾ 4, 240 ਜੋੜ 12, 252। 81 ਗੁਣਾ 9। ਇਸ ਸਵਾਲ ਨੂੰ ਹੱਲ ਕਰਨ ਲਈ 81 ਨੂੰ 80 ਜੋੜ 1 ਵਿੱਚ ਤੋੜਦੇ ਹਾਂ। 80 ਗੁਣਾ 9 ਜੋੜ 1 ਗੁਣਾ 9, 720 ਜੋੜ 9, 729। 123 ਗੁਣਾ 5। ਇਸ ਸਵਾਲ ਨੂੰ ਹੱਲ ਕਰਨ ਲਈ 123 ਨੂੰ 100 ਜੋੜ 20 ਜੋੜ 3 ਵਿੱਚ ਤੋੜਦੇ ਹਾਂ। 100 ਗੁਣਾ 5 ਜੋੜ 20 ਗੁਣਾ 5 ਜੋੜ 3 ਗੁਣਾ 5, 500 ਜੋੜ 100 ਜੋੜ 15, 615।
205 ਗੁਣਾ 6। 205 ਗੁਣਾ 6 ਨੂੰ ਹੱਲ ਕਰਨ ਲਈ 205 ਨੂੰ 200 ਜੋੜ 5 ਵਿੱਚ ਤੋੜਦੇ ਹਾਂ। 200 ਗੁਣਾ 6 ਜੋੜ 5 ਗੁਣਾ 6, 1200 ਜੋੜ 30, 1230।